ਮਿਤੀ 13 ਵਿਸਾਖੀ ਵਾਲੇ ਦਿਨ ਸਰਬਜੀਤ ਕੌਰ ਵਾਸੀ ਭਦੌੜ ਨੇ ਸਾਡੇ ਕੋਲੇ ਆ ਕੇ 20 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਕਿ ਵਿਸਾਖੀ ਵਾਲੇ ਦਿਨ ਜਦੋਂ ਸ਼ਾਮ ਨੂੰ ਉਹ ਟਰਾਈਡੈਂਟ ਫੈਕਟਰੀ 'ਚ ਕੰਮ ਕਰਦੀ ਸੀ, ਸ਼ਾਮ ਨੂੰ ਟਰਾਈਡੈਂਟ ਫੈਕਟਰੀ ਤੋਂ ਕੰਮ ਕਰਕੇ ਤਕਰੀਬਨ 7 ਵਜੇ, 7:15 ਵਜੇ ਤਕੋਨੀ ਤੋਂ ਪੈਦਲ ਆਪਣੇ ਘਰ ਨੂੰ ਜਾ ਰਹੀ ਸੀ, ਤਾਂ ਬਾਜ਼ਾਰ ਦੇ ਵਿਚਾਲੇ ਇੱਕਦਮ ਜਦੋਂ ਉਹਦੇ ਹੱਥ 'ਚ ਪਰਸ ਫੜਿਆ ਹੋਇਆ ਸੀ, ਅਚਾਨਕ ਪਿੱਛੇ ਇੱਕ ਮੋਟਰਸਾਈਕਲ ਸਵਾਰ ਆਏ, ਜਿਨ੍ਹਾਂ ਨੇ ਝਪਟ ਖੋਹ ਕੇ ਉਹਦਾ ਬੈਗ ਖੋਹ ਕੇ ਲੈ ਗਏ ਸੀ। ਉਸ ਤੋਂ ਬਾਅਦ ਉਹਦੇ ਬਿਆਨ ਤੇ ਮੁਕੱਦਮਾ ਨੰਬਰ 41 ਮਿਤੀ 20/4 ਅੰਡਰ ਸੈਕਸ਼ਨ 379 ਬੀ ਦਰਜ ਕਰਕੇ ਮਿਤੀ 21 ਤਰੀਕ ਨੂੰ ਕੁਲਦੀਪ ਸਿੰਘ ਦੀ ਅਗਵਾਈ ਵਿੱਚ ਪਾਰਟੀ ਨੇ ਅਸੀਂ ਸਾਰੇ ਕੈਮਰੇ ਚੈੱਕ ਕਰਕੇ ਉਹਦੀ ਸਰਕੂਲੇਟ ਕੀਤੀ, ਜਿਸ ਤੋਂ ਅਸੀਂ ਦੋਸ਼ੀਆਂ ਦੀ ਪਛਾਣ ਤੱਕ ਪਹੁੰਚੇ, ਜਿਸ ਵਿੱਚ ਰਜੇਸ਼ ਕੁਮਾਰ ਅਤੇ ਬਲਵੀਰ ਸਿੰਘ ਬੱਗੀ ਵਾਸੀਆਂ ਰਣਸੀਕੇ ਕਲਾਂ ਸੀ। ਦੋਨੇ ਟਰੇਸ ਵੈਰੀਫਾਈ ਕਰਕੇ ਟਰੇਸ ਕੀਤੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਚੋਰ ਝਪਟ ਸਮੇਂ ਵਰਤਿਆ ਗਿਆ ਮੋਟਰਸਾਈਕਲ ਨੰਬਰ PB 10 HK 9686 ਅਤੇ ਕੁੜੀ ਦਾ ਪਰਸ, ਜਿਸ ਵਿੱਚ 5000 ਰੁਪਏ ਤੇ ਉਸਦੇ ਹੋਰ ਕਾਗਜ਼ਾਤ ਤੇ ਡਾਕੂਮੈਂਟਸ, ਕੱਪੜੇ ਵਗੈਰਾ ਸੀ, ਉਹ ਬਰਾਮਦ ਕਰਾਏ ਨੇ। ਅੱਜ ਇਹਨਾਂ ਦਾ ਰਿਮਾਂਡ ਪੁਲਿਸ ਖਤਮ ਹੋਣ ਤੇ ਉਹਨਾਂ ਨੂੰ ਜੇਲ੍ਹ ਭੇਜ ਕੇ ਮੁਕੱਦਮੇ ਦੀ ਅਗਲੀ ਤਫਤੀਸ਼ ਜਾਰੀ ਹੈ।
ਕੀ ਇਹਨਾਂ ਦਾ ਪਿਛੋਕੜ ਅਪਰਾਧਿਕ ਆ ਜਾਂ ਵੈਸੇ ਹੁੰਦਾ?
ਨਹੀਂ, ਹਾਲੇ ਤੱਕ ਅਸੀਂ ਵੈਰੀਫਾਈ ਕਰ ਰਹੇ ਹਾਂ, ਜਿੰਨੇ ਕੁ ਸਾਡੇ ਕੋਲ ਹਾਲੇ ਜਾਣਕਾਰੀ ਹੈ, ਹਾਲੇ ਕੋਈ ਇਹਨਾਂ ਦਾ ਕੇਸ ਨਹੀਂ ਹੈਗਾ ਇਹਨਾਂ 'ਤੇ ਦਰਜ ਹੈਗਾ।
ਕੀ ਰਿਮਾਂਡ ਤੇ ਵੀ ਸੀਗੇ ਜੀ ਆਪਣੇ ਜੀ?
ਹਾਂਜੀ, ਪੁਲਿਸ ਰਿਮਾਂਡ ਤੇ ਇਹਨਾਂ ਤੋਂ ਰਿਕਵਰੀ ਕਰਵਾਈ ਹੈ ਅਸੀਂ। ਅੱਜ ਇਹਨਾਂ ਦਾ ਪੁਲਿਸ ਰਿਮਾਂਡ ਖਤਮ ਹੋਇਆ, ਅੱਜ ਇਹਨੂੰ ਪੇਸ਼ ਕਰ ਰਹੇ ਹਾਂ ਦੁਬਾਰਾ ਜੱਜ ਸਾਹਿਬ।
ਕੋਈ ਹਥਿਆਰ ਵਗੈਰਾ ਵੀ?
ਨਹੀਂ, ਕੋਈ ਹਥਿਆਰ ਨਹੀਂ ਸੀ, ਸਿਰਫ ਮੋਟਰਸਾਈਕਲ ਤੇ ਆਏ ਸੀ ਤੇ ਤੁਰੇ ਜਾਂਦੇ ਕੁੜੀ ਦੇ ਹੱਥ, ਸੜਕ ਤੇ ਪੈਦਲ ਜਾ ਰਹੀ ਸੀ ਕੁੜੀ ਦੇ ਹੱਥ 'ਚ ਪਰਸ ਜਾਂ ਹੈਂਡਬੈਗ ਹੁੰਦਾ, ਉਹਦੇ ਹੱਥ 'ਚ ਬੈਗ ਸੀ, ਹੈਂਡਬੈਗ ਖੋਹ ਕੇ ਲੈ ਗਏ ਸੀ।